ਪਰ ਜੇ ਕਿਤੇ ਮੰਨ ਲਓ ਕਿਤੇ ਕੀਤੀ ਹੁੰਦੀ ਤੇ ਤੁਸੀਂ ਸਾਡੀਆਂ ਸਿੱਖਾਂ ਦੀਆਂ ਜਨਾਨੀਆਂ ਵੀ ਚੁੱਕ ਲਿਆਉਣੇ ਹੁੰਦੇ ਹੋ, ਇਹ ਭੁੱਲੋ ਨਾ। ਤਾਂ ਤੁਸੀਂ ਭਾਈ ਉਹਨੂੰ ਫੜ ਹੀ ਨਾ ਸਕੇ, ਤੀਜਾ ਦਿਨ ਹੋ ਗਿਆ। ਸੋ ਸਾਡੀ ਮੰਗ ਬੜੀ ਵਾਜਬ ਆ, ਕਾਨੂੰਨੀ ਕਾਰਵਾਈ ਚਾਹੁੰਦੇ ਆ ਜੀ। ਕਿਹੜਾ ਕਾਨੂੰਨ? ਜਿਹੜਾ ਤੁਹਾਡੇ ਸੰਵਿਧਾਨ 'ਚ ਸਿੱਖਾਂ ਦਾ ਤਾਂ ਕਾਨੂੰਨ ਵੱਖਰਾ ਹੈ ਨਾ। ਸਿੱਖਾਂ ਦਾ ਤਾਂ ਵੀ ਗੁਰ ਕੀ ਨਿੰਦਾ ਸੁਣੈ ਨਾ ਕਾਨ, ਭੇਟ ਕਰੋ ਤਿਸ ਸੰਗ ਕਿਰਪਾਨ। ਸਾਡਾ ਤਾਂ ਵੱਖਰਾ ਕਾਨੂੰਨ ਹੈ, ਚਲੋ ਤੁਹਾਡੇ ਕਾਨੂੰਨ ਵਾਲੇ ਮੁਲਕ 'ਚ ਅਸੀਂ ਬੱਝੇ ਹੋਏ ਆ। ਦੋ ਧਰਮਾਂ, ਦੋ ਸਮਾਜਾਂ ਨੂੰ ਆਪਸ 'ਚ ਲੜਾਉਣ ਦੀ ਸਾਜ਼ਿਸ਼ ਦਾ, ਉਹ ਦੁੱਗਲ ਸਾਹਿਬ ਬੈਠੇ ਨੇ, ਵਕੀਲ ਸਾਹਿਬ, ਇਹਨਾਂ ਨੇ ਵੀ ਸਟੇਜ ਤੇ ਬੋਲਣਾ। ਸੋ ਜਿਹੜੀ ਕਾਨੂੰਨੀ ਕਾਰਵਾਈ ਹੋਣੀ, ਅਸੀਂ ਤਾਂ ਉਹੀ ਮੰਗਦੇ ਆ। ਗੱਲਾਂ ਹੋਰ ਵੀ ਬਹੁਤ ਕਰਨ ਵਾਲੀਆਂ ਨੇ। ਜਦੋਂ ਇਸ ਤਰ੍ਹਾਂ ਦੇ ਪ੍ਰੋਗਰਾਮ ਹੁੰਦੇ ਆ, ਜਿਹੜੇ ਬੰਦੇ ਅਗਵਾਈ ਕਰਦੇ ਆ, ਉਹਨਾਂ ਨੂੰ ਤੋੜਨ ਦੀ, ਡਰਾਉਣ ਦੀ, ਧਮਕਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਰਸੋਂ ਤੋਂ ਹੀ ਚੱਲ ਪਿਆ ਕੰਮ ਜੀ। ਉਹਨਾਂ ਨੇ ਵੇਖਿਆ ਵੀ ਆ ਦੋ ਚਾਰ ਬੰਦੇ ਇਹਨਾਂ ਦੇ। muktsar 'ਚ ਇਸ ਤਰ੍ਹਾਂ ਦਾ ਪ੍ਰੋਗਰਾਮ ਤਕਰੀਬਨ ਸ਼ਾਇਦ ਮੇਰੀ ਸਿਆਣ 'ਚ ਪਹਿਲੀ ਵਾਰੀ ਹੋ ਰਿਹਾ ਵੀ ਜਿਹੜਾ ਅਸੀਂ ਕਿਸੇ ਨੂੰ ਕਹਿ ਰਹੇ ਹੋਏ ਵੀ ਅਸੀਂ ਕਰਾਂਗੇ। ਜੇ ਪੁਲਿਸ ਕਰ ਦੂਗੀ ਤੇ ਬੜੀ ਸੋਹਣੀ ਗੱਲ ਹੈ। ਅਸੀਂ ਨਹੀਂ ਚਾਹੁੰਦੇ, ਸਾਡਾ ਸੋਹਣਾ ਸ਼ਹਿਰ ਸ਼ਾਂਤ ਵਸਦਾ, ਬੜਾ ਸੁਹੱਪਣ ਆ ਲੋਕਾਂ ਦਾ, ਸੋਹਣੇ ਪ੍ਰੋਗਰਾਮ ਇਹ ਵੀ ਕਰਦੇ, ਅਸੀਂ ਵੀ ਜਾਂਦੇ ਆ, ਸਾਡੇ ਸਮਾਗਮਾਂ 'ਚ ਇਹ ਵੀ ਆਉਂਦੇ ਨੇ, ਇਹਦੇ 'ਚ ਕੋਈ ਅੱਗ ਲਾਉਣ ਵਾਲਾ ਕੰਮ ਕਰੇ। ਜਿਹੜੇ ਬੰਦੇ ਨੇ